ਮੇਰਾ ਬੇਟਾ ਜਿਹੜਾ ਅਸੀਂ ਬੈਂਕ ਤੋਂ ਬੜੋਦਾ ਚ ਸਰਵਿਸ ਕਰਦਾ ਸੀ ਇਸ ਕਰਕੇ ਮਤਲਬ ਮੈਂ ਤੇ ਮੇਰਾ ਨਾਮ ਬਲਦੇਵ ਸਿੰਘ ਹੈ ਮੈਂ ਤੇ 32 ਸਾਲ ਸਰਵਿਸ ਕੀਤੀ ਇੱਕ ਰੁਪਈਏ ਦਾ ਨਹੀਂ ਮਤਲਬ ਕੋਈ ਗੱਲਬਾਤ ਹੋਈ ਉਹ ਵੀ ਚਲੋ ਠੀਕ ਜੀ ਸਾਨੂੰ ਨਹੀਂ ਪਤਾ ਕਿ ਬਾਕੀ ਬੈਂਕ ਚ ਕੀ ਉਹਨਾਂ ਕੀਤਾ ਵੇ ਮਤਲਬ ਨਾ ਇੱਕ ਇਹ ਵੀ ਗੱਲ ਹੈ ਕਿ ਇਕੱਲਾ ਬੰਦਾ ਤੇ ਇਹ ਘਰ ਵੀ ਨਹੀਂ ਸਕਦਾ ਕਿਉਂਕਿ ਤੇ ਇਹ ਮੈਨੇਜਰ ਮਤਲਬ ਮੈਨੇਜਰ ਦੀ ਕੀ ਜੋ ਕਿ ਤੇ ਜੇ ਉਹ ਚੈੱਕ ਵੀ ਨਹੀਂ ਕਰਦਾ ਤੇ ਜੇ ਬਾਕੀ ਚਲੋ ਹੋਈਆਂ ਨੇ ਇਸ ਕਰਕੇ ਉਹ ਮੈਰਿਡ ਹੈ ਬੱਚਾ ਸਾਡੇ ਨਾਲ ਕੋਈ ਸੰਬੰਧ ਨਹੀਂ ਉਹਦਾ ਆਪਣਾ ਪਰਿਵਾਰ ਹੈ ਤੇ ਉਹ ਕਰਦਾ ਇਸ ਬਾਰੇ ਸਾਨੂੰ ਨੇ ਕੁਝ ਨਹੀਂ ਦੱਸਿਆ ਕੋਈ ਸਚਾਈ ਨਹੀਂ ਦੱਸੀ ਤੇ ਕੀ ਹੈ ਕੀ ਨਹੀਂ ਇਸ ਕਰਕੇ ਅਸੀਂ ਮੈਂ ਤੇ ਹੀ ਆਪਣੇ ਟੈਨਸ਼ਨਰ ਮੈਂ ਤੇ ਇਸ ਕਰਕੇ ਇਹ ਤੇ ਆਪਣਾ ਗੁਜ਼ਾਰਾ ਤੇ ਬਾਕੀ ਸਾਡੇ ਕੋਲ ਹੀ ਮਤਲਬ ਆਪਣਾ ਮਕਾਨ ਆ ਇਹ ਕਰਕੇ ਮੇਰਾ ਇਹ ਕਰਕੇ ਮੈਂ ਤੇ ਬੱਚੇ ਲੈ ਕੇ ਇੱਥੇ ਮਤਲਬ ਆਪਣਾ ਗੁਜ਼ਾਰਾ ਕਰ ਲਿਆ ਇਹ ਕਰਕੇ ਬਾਕੀ ਉਹ ਜਿੱਥੇ ਆਇਆ ਉਹਦੇ ਨਾਲ ਮਤਲਬ ਜੋ ਵੀ ਬੈਂਕ ਕਰੇਗਾ ਜਾਂ ਉਹ ਦੱਸੇਗਾ ਸਚਾਈ ਜਿਹੜੀ ਏ ਇਹ ਬੈਂਕ ਤੇ ਹੀ ਹੋਇਆ ਸਭ ਕੁਝ ਤੇ ਬੈਂਕ ਹੀ ਦੱਸ ਸਕਦਾ ਤੇ ਲੋਕੀ ਆ ਰਹੇ ਆ ਇੱਕ ਸਾਨੂੰ ਬੜਾ ਪਰੇਸ਼ਾਨ ਕਰਨ ਦੇ ਜੇ ਮਤਲਬ ਮੇਰੀ ਮੈਸੇਜ ਠੀਕ ਵੀ ਨਹੀਂ ਹੈਗੀ ਤੇ ਉਹ ਮਤਲਬ ਉਸ ਕਰਕੇ ਮਤਲਬ ਵੀਪੀ ਦੇ ਉਹਨਾਂ ਦਾ ਮਰੀਜ਼ ਨੇ ਤੇ ਰਾਤੀ 8:21 ਤੇ ਇੱਕ ਬੰਦਾ ਜਿੰਨੇ ਮੈਂ ਸਾਨੂੰ ਮੇਰੇ ਤੱਕ ਕਿਸੇ ਨੇ ਦੱਸਿਆ ਵੀ ਨਹੀਂ ਤੇ ਉਹ ਆ ਕੇ ਤੇ ਉਹਨੇ ਠੁੱਡੇ ਮਾਰੇ ਆ ਤੇ ਸਾਨੂੰ ਪਰੇਸ਼ਾਨ ਕਰਦੇ ਆ ਸਾਡਾ ਜੇ ਕੋਈ ਵੀ ਨੁਕਸਾਨ ਹੋਇਆ ਤੇ ਉਹਦਾ ਜ਼ਿੰਮੇਵਾਰ ਇਹੀ ਹੋਣਗੇ ਬੈਂਕ 'ਚ ਤੇ ਇਹਨਾਂ ਦਾ ਖਾਤਾ ਨਹੀਂ ਹੈਗਾ ਉਹ ਕੈਮਰਾ ਬੈਂਕ 'ਚ ਇਹਨਾਂ ਦਾ ਖਾਤਾ ਸੀ ਉਹਨੇ ਖਾਤਾ ਖੁਲਾਇਆ ਤੇ ਪਾਸਬੁੱਕ ਹੀ ਉਹਦੇ ਕੋਲ ਇਹ ਉਹ ਹੀ ਕਢਾਉਂਦਾ ਰਿਹਾ ਤੇ ਜਾਂ ਐਂਟਰੀ ਜਿਉਂ ਕਰਦਾ ਰਿਹਾ ਵੇ ਇਸ ਕਰਕੇ ਇਹ ਤੇ ਕੈਮਰੇ ਲੱਗੇ ਤੁਸੀਂ ਆਪੇ ਸਪਸ਼ਟ ਹੋ ਸਕਦਾ ਹੋਏ ਕਿ ਇਹ ਬੈਂਕ 'ਚ ਪੈਸੇ ਕਢਾਉਣਗੇ ਜਾਂ ਨਹੀਂ ਗਏ ਇਹ ਆਪੇ ਹੀ ਤਾਂ ਸਚਾਈ ਸਾਹਮਣੇ ਆ ਜਾਣੀ ਇਸ ਕਰਕੇ ਇਹ ਤੇ ਨਾਂ ਬੈਂਕ 'ਚ ਅਜੇ ਤੱਕ ਗਏ ਆ ਤੇ ਨਾਂ ਇਹਨਾਂ ਨੇ ਕੋਈ ਪੈਸਾ ਨਾਮ ਕੁਲਦੀਪ ਕੌਰ ਹੈ ਮੇਰੀ ਬੇਟੀ ਦਾ ਖਾਤਾ ਸੀਗਾ ਬਰੋਦਾ ਬੈਂਕ ਦੇ ਵਿੱਚ ਤੇ ਮੈਂ ਇਹਦੇ ਨਾਂ ਤੇ ਪੈਸੇ ਜਮ੍ਹਾਂ ਕਰਾਂਦੀ ਰਹੀ ਕਰਾਂਦੀ ਰਹੀ ਇਥੋਂ ਦਾ ਜਿਹੜਾ ਕੈਸ਼ੀਅਰ ਹੈ ਉਹ ਕਿਹਾ ਕਿ ਤੁਹਾਡੀ ਬੇਟੀ ਦੇ ਨਾਂ ਤੇ ਨਾ ਉਹ ਆਈ ਆ ਐਫਡੀ ਤੇ ਮੈਂ ਕਿਹਾ ਕਿ ਨਹੀਂ ਮੈਂ ਨਹੀਂ ਕਰਾਣੀ ਹੈ ਕਹਿੰਦਾ ਨਹੀਂ ਇਹ ਹੋਣੀ ਹੋਣੀ ਤੁਹਾਡੀ ਬੈਂਕ ਵੱਲੋਂ ਤੇ ਮੈਂ ਪਹਿਲਾਂ ਜਿਹੜਾ ਮੇਰਾ ਲੱਖ ਰੁਪਇਆ ਸੀਗਾ ਉਹ ਇਹਨੇ ਮੈਨੂੰ ਦੱਸਿਆ ਨਹੀਂ ਹੈਗਾ ਉਹ ਵੀ ਕੱਢ ਲਿਆ ਮੇਰਾ ਬੈਂਕ ਦੇ ਵਿੱਚੋਂ ਹੀ ਤੇ ਦੂਜਾ ਲੱਖ ਰੁਪਇਆ ਮੈਂ ਅਕਤੂਬਰ ਦੀ 28 ਤਰੀਕ ਨੂੰ ਇਹਨੂੰ ਮੈਂ ਦੇ ਕੇ ਗਈ ਆ ਇੰਨੇ ਮੇਰਾ ਬੈਂਕ ਦੇ ਵਿੱਚ ਚੜਿਆ ਹੀ ਨਹੀਂ ਹੈਗਾ ਕਾਪੀ ਤੇ ਉਹ ਵੀ ਮੈਨੂੰ ਇੱਕ ਚੈੱਕ ਜਿਆਦੇ ਦਿੱਤਾ ਏ ਤੇ ਕਹਿੰਦਾ ਕਿ ਤੁਹਾਡੀ ਕੁੜੀ ਦੇ ਨਾਮ ਤੇ ਜਮਾ ਹੋ ਗਏ ਨੇ ਮੈਂ ਇਹਨਾਂ ਨੂੰ ਪੁੱਛਦੀ ਰਹੀ ਕਿ ਸਰ ਮੇਰੀ ਕੁੜੀ ਦੇ ਨਾਮ ਤੇ ਕਾਪੀ ਤੇ ਨਹੀਂ ਚੜਿਆ ਹੈਗਾ ਨਾ ਹੀ ਕੋਈ ਮਤਲਬ ਕਿ ਤੁਸੀਂ ਮੈਨੂੰ ਪ੍ਰੂਫ ਦਿੱਤਾ ਮੈਂ ਸਰ ਕੋਈ ਸੈਨ ਨਹੀਂ ਕੀਤਾ ਕੁਛ ਨਹੀਂ ਕੀਤਾ ਇਹਨਾਂ ਨੇ ਮੇਰਾ ਕੋ ਵੀ ਲੱਖ ਰੁਪਇਆ ਰੱਖ ਲਿਆ ਤੇ ਜਦੋਂ ਮੈਂ 24 ਤਰੀਕ ਨੂੰ ਆਈ ਆ ਮੈਂ ਕਿਹਾ ਸਰ ਮਤਲਬ ਕਿ ਮੇਰੇ ਪੈਸੇ ਦੇ ਦਿਓ ਇਹਦਾ ਕੋਈ ਗੱਲ ਨਹੀਂ ਮੈਂ ਤੁਹਾਨੂੰ 22 ਤਰੀਕ ਨੂੰ ਦੇ ਦੇਵਾਂਗਾ ਫਿਰ ਮੇਰੇ ਹਸਬੰਡ ਨੇ ਕਿਹਾ 28 ਤਰੀਕ ਨੂੰ ਤੇ ਸ਼ਨੀਵਾਰ ਲਾਸਟ ਤੇ ਐਤਵਾਰ ਆਜਣਾ ਅਗੋ ਤੇ ਉਹਨੇ ਤੇ ਇੱਥੇ ਹੋਣਾ ਨਹੀਂ ਉਹ ਮੈਂ 24 ਤਰੀਕ ਨੂੰ ਫੇਰ ਆਈ ਤੇ ਇੱਥੋਂ ਗੈਪ ਸੀਗਾ ਮੈਨੂੰ ਮੰਜਰ ਨੇ ਕਿਹਾ ਕਿ ਆ ਕਿ ਉਹ ਤੇ ਹੈ ਨਹੀਂ ਇੱਥੇ ਚਲ ਗਿਆ ਨੌਕਰੀ ਛੱਡ ਕੇ ਮੈਂ ਮੰਜਰ ਨੂੰ ਵੀ ਸਰ ਕਿਹਾ ਕਿ ਮਤਲਬ ਕਿ ਉਹ ਕਿਸ ਤਰ੍ਹਾਂ ਤੁਸੀਂ ਕੱਟ ਦਿੱਤਾ ਲੋਕਾਂ ਦੇ ਤੇ ਪੈਸੇ ਹੀ ਉਹਦੇ ਕੋਲ ਕਹਿੰਦਾ ਨਹੀਂ ਉਹ 도ੜ ਗਿਆ ਏ ਇੰਨੀ ਗੱਲ ਕਹਿ ਕੇ ਮੈਂ ਉਹਨਾਂ ਦੇ ਘਰ ਵੀ ਗਈ ਉਹਦੀ ਮੰਮੀ ਡੈਡੀ ਵੀ ਹਾਂ ਨਹੀਂ ਘਰ ਕੋਈ ਨਹੀਂ ਜਿੰਦਰਾ ਵੱਜਾ ਏ ਫਿਰ ਸਾਡੇ ਕੋਲ ਇੱਥੇ ਹੀ ਆਏ ਬੈਂਕ 'ਚ ਸਾਨੂੰ ਸੱਦਿਆ ਉਹਨਾਂ ਨੇ ਇਹ ਫੀਰ ਉਹਨਾਂ ਨੇ ਕੰਪਲੀਟ ਦਿੱਤੀ ਉਹਨਾਂ ਨੇ ਸਾਨੂੰ 1 ਮਹੀਨੇ ਵਾਸਤੇ ਕਿਹਾ ਤੁਹਾਨੂੰ ਪੈਸੇ ਦੇਵਾਂਗੇ ਤਾਂ ਹਜੇ ਤੱਕ ਸਾਨੂੰ ਕੋਈ ਪੈਸੇ ਦੀ ਉਮੀਦ ਨਹੀਂ ਹੈਗੀ ਤਾਂ ਇਹੋ ਕਹਿੰਨੇ ਕਿ ਸਾਡੇ ਬੱਚਿਆਂ ਦੇ ਨਾਂ ਤੇ ਪੈ ਇਹ ਦਿਨ ਰਾਤ ਮਿਹਨਤ ਕਰਕੇ ਦਬਾ ਕੀਤੇ ਨੇ ਸਾਨੂੰ ਮਿਲ ਜਾਣ ਬਸ ਔਰ ਤੁਹਾਨੂੰ ਕੁਝ ਨਹੀਂ ਚਾਹੀਦਾ ਬਸ ਸਾਡੇ ਹੋਈ ਬੇਨਤੀ ਹੈ ਸਾਡੇ ਤੇ ਇਹ ਮਿਲ ਜਾਣ ਸਾਡੇ ਬੱਚੇ ਮੇਰੇ ਦੇ ਨਾਂ ਤੇ ਗੁੜੀਆਂ ਮੇਰੀ ਤੇ ਮੇਰੇ 2 ਲੱਖ ਰੁਪਏ ਉਹਨੇ ਮੇਰਾ ਕੱਢ ਲਿਆ ਵਿੱਚੋਂ ਬੈਂਕ ਤੋਂ ਮੈਨੂੰ ਇਹੋ ਬੇਨਤੀ ਕਿ ਮਿਲ ਜਾਣ ਬਸ ਓਕੇ ਸਾਰੇ ਨਾਮ ਰਾਜੇਸ਼ ਕੁਮਾਰ ਆਰ ਮੈਂ ਕਾਦੀਆਂ ਦਾ ਹਾਂ ਇਹ ਜਿਹੜਾ ਨਾ ਮਿਸਟਰ ਜਿੰਦਰ ਕੁਮਾਰ ਜਿਹੜਾ ਇਹਨੇ ਆਈ ਥਿੰਕ ਕਿ ਬੈਂਕ ਦੇ ਨਾਲ ਕਾਫੀ ਵੱਡਾ ਔਰ ਇੰਟਰਨਲੀ ਐਂਡ ਐਕਸਟਰਨਲੀ ਬੋਥ ਇਹਨੇ ਬਹੁਤ ਵੱਡਾ ਕਾੜਾ ਕੰਮ ਕੀਤਾ ਲੋਕਾਂ ਦੇ ਨਾਲ ਨਾ ਜਿਹੜਾ ਲੋਕਾਂ ਦੀ ਅਰਨਿੰਗ ਸੀ ਨਾ ਇਹ ਲੋਕਾਂ ਦੀ ਅਰਨਿੰਗ ਜਿਹੜਾ ਹੈ ਨਾ ਬਹੁਤ ਹਾਈ ਫਾਈ ਮਤਲਬ ਜਿਆਦਾ ਪੈਸਾ ਜਿਹੜਾ ਲੁੱਟ ਕੇ ਲੈ ਕੇ ਗਿਆ ਔਰ ਇਹ ਵੀ ਕਿਹਾ ਜਾ ਰਿਹਾ ਕਿ ਇਹਨੇ ਪੈਸਾ ਜਿਹੜਾ ਹੈਗਾ ਇਹਦੇ ਮਾਪੇ ਵੀ ਕਹਿ ਰਹੇ ਨੇ ਕਿ ਇਹ ਜਿਹੜਾ ਪੈਸਾ ਜਿਹੜਾ ਇਹ ਗੈਂਬਲਿੰਗ ਦੇ ਵਿੱਚ ਇਹ ਜਿਹੜਾ ਨਾ ਕਰਦਾ ਸੀ ਇਹਨੂੰ ਆਦਤ ਸੀ ਔਰ ਬੈਂਕ ਦਾ ਬੈਂਕ ਵੀ ਜਿਹੜਾ ਹੈ ਨਾ ਆਈ ਥਿੰਕ ਵੀ ਦੇਖੋ 6 ਸਾਲ ਹੋ ਗਏ ਨੇ ਕੰਮ ਕਰਦੇ ਇਹਨੂੰ ਤੇ 6 ਸਾਲ ਦੇ ਵਿੱਚ ਬੈਂਕ ਮੈਨੇਜਰ ਨੂੰ ਕੁਝ ਨਹੀਂ ਪਤਾ ਹੋਗਾ ਆਬਵੀਅਸਲੀ ਇਹ ਪਤਾ ਹੋਣਾ ਚਾਹੀਦਾ ਹੈ ਨਾ ਕਿ ਬੈਂਕ ਮੈਨੇਜਰ ਕੀ ਕਰ ਰਿਹਾ ਹੈਗਾ ਔਰ ਹੀ ਸੁਪਰਵੀਜ਼ਨ ਦੇ ਵਿੱਚ ਇਹ ਸਾਰਾ ਕੁਝ ਕਰ ਰਿਹਾ ਸੀ ਚੈੱਕ ਵੌਚਰ ਸਾਰੇ ਇਨੇ ਟ੍ਰਾਂਸਫਰ ਕੀਤੇ ਆਗੇ ਮੈਂ ਤੇ ਮੈਨੂੰ ਤੁਹਾਨੂੰ ਸਭ ਤੋਂ ਜ਼ਿਆਦਾ ਗੁੱਸਾ ਜਿਹੜਾ ਹੈਗਾ ਨਾ ਉਹ ਬੈਂਕ ਦੇ ਮੈਨੇਜਰ ਔਰ ਔਰ ਸਟਾਫ ਦੇ ਉੱਤੇ ਹੈ ਜਿਹੜਾ ਗੋਇਲ ਨੇ ਔਰ ਗੋਇਲ ਤੋਂ ਪਹਿਲਾਂ ਦਾ ਜਿਹੜਾ 에ਰੇ ਨਾਲ ਮਿੱਲੀ ਭਗਤ ਦੇ ਨਾਲ ਸਾਰਾ ਕੁਝ ਹੋਇਆ ਹੋਇਆ ਸਾਰਾ ਔਰ ਸਾਡੀ ਅਰਨਿੰਗ ਜਿਹੜੀ ਹੈਗੀ ਇੱਕ ਸਾਲ ਦੀ ਅਰਨਿੰਗ ਹੈਗੀ ਹੈ ਉਹ ਸਾਰੀ ਹੈ ਜਿਹੜਾ ਬੰਦਾ ਲੈ ਗਿਆ ਹੁਣ ਮੇਰੀ ਅਰਨਿੰਗ ਹੈ 4.5 ਲੱਖ ਰੁਪਏ ਮੇਰਾ ਲੈ ਗਿਆ ਐਸ ਭਾਈ ਸਾਹਿਬ ਦਾ ਵੀ ਕਿੰਨਾ ਲੈ ਕੇ ਗਿਆ ਹੈਗਾ ਉਹ ਉਹਨੇ ਇੰਟਰਨਲੀ ਤੇ ਬੈਂਕ ਦਾ ਲੈ ਕੇ ਗਿਆ ਬੈਂਕ ਔਰ ਹੀ ਔਰੀ ਪਰਭਾਈ ਕਰ ਰਿਹਾ ਹੋਨ ਬੈਂਕ ਦਾ ਜਿਹੜਾ ਮੁਲਾਜ਼ਮ ਹੋਣ ਤੇ ਜਿਹੜੇ ਐਕਸਟਰਨਲੀ ਉਹਨੇ ਬਾਹਰੋਂ ਬਾਹਰ ਜਿਹੜਾ ਲੋਕਾਂ ਦਾ ਪੈਸਾ ਲਿਆ ਏ ਉਹਦੀ ਪਰਭਾਈ ਕੌਣ ਕਰੇ ਆਖਿਰਕਾਰ ਹੈ ਤੇ ਬੈਂਕ ਦਾ EMPLOYEE ਹੈ ਨਾ ਬੈਂਕ ਨੂੰ ਰਿਸਪੌਂਸਿਬਿਲਟੀ ਲੈਣੀ ਚਾਹੀਦੀ ਏ ਤੇ ਘਰ ਦੇ ਉਹਦੇ ਤੇ ਦੇਖੋ ਨਹੀਂ ਲੈ ਰਹੇ ਉਹ ਕਹਿੰਦੇ ਅਸੀਂ ਲੇਕਿਨ ਘਰ ਦੇ ਇਸ ਵਾਸਤੇ ਨਹੀਂ ਲੈ ਕੇ ਹੈਗਾ ਟ੍ਰਾਂਸਫਰ ਹੋ ਪੈਸਾ ਹੋਇਆ ਘਰਦਿਆਂ ਦੇ ਕਾਊਂਟਾਂ ਦੇ ਵਿੱਚ ਵੀ ਟ੍ਰਾਂਸਫਰ ਹੋਇਆ ਸਾਰਾ ਪੈਸਾ ਇਹਨਾਂ ਦੀ ਫੈਮਿਲੀ ਮੈਂਬਰਾਂ ਦੇ ਸਾਰੇ ਕਾਊਂਟਾਂ ਦੇ ਵਿੱਚ ਪੈਸਾ ਟ੍ਰਾਂਸਫਰ ਹੋਇਆ ਉਹਨੇ ਟ੍ਰਾਂਸਫਰ ਕੀਤਾ ਹੈਗਾ ਹੁਣ ਇਹਨਾਂ ਦੇ ਕਾਊਂਟਾਂ 'ਚ ਟ੍ਰਾਂਸਫਰ ਕੀਤਾ ਤੇ ਜ਼ਿੰਮੇਵਾਰੀ ਤੇ ਬੰਦੀ ਹੈ ਨਾ ਜੀ ਜ਼ਿੰਮੇਵਾਰੀ ਬੰਦੀ ਹੈ ਨਾ ਹੁਣ ਇਸ ਜ਼ਿੰਮੇਵਾਰੀ ਨੂੰ ਮਤੇ ਨਜ਼ਰ ਰੱਖਦੇ ਹੋਏ ਸਾਡਾ ਜਿਹੜਾ ਪੈਸਾ ਕਿਸੇ ਤਰੀਕੇ ਨਾਲ ਰਿਕਵਰ ਕਰਨ ਦੀ ਕੋਸ਼ਿਸ਼ ਕੀਤੀ ਜਾ ਸਰਕਾਰ ਨੂੰ ਵੀ ਅਪੀਲ ਆ ਗਈ ਹੈ ਪਰ ਸਰਕਾਰ ਦੇਖੋ ਕਹਿ ਨਹੀਂ ਸਕਦੇ ਸਰਕਾਰ ਕੀ ਕਰਦੀ ਹੈ ਔਰ ਬੰਦ ਕੀ ਕਰਦਾ ਹੈ ਮੈਂ ਰੁਹੀ ਮੈਂ ਤੁਮਹਲਾ ਸੰਤ ਨਗਰ ਕਾਦੀਆਂ ਦੀ ਰਹਿਣ ਵਾਲੀ ਹਾਂ ਇਹ ਥੋੜੇ 16 April ਦੀ ਗੱਲ ਹੈ 2024 ਦੀ ਕਿ ਮੈਂ ਆਪਣਾ 4 ਲੱਖ ਦੇ 2-2 ਕਰਕੇ ਚੈੱਕ 2-2 ਲੱਖ ਦੇ ਆ ਬੈਂਕ ਆਫ ਬਰੋਦਾ ਇਹਦੇ ਵਿੱਚ ਕੈਸ਼ੀਅਰ ਸੀਗਾ ਤੁਲਜਿੰਦਰ ਸਿੰਘ ਉਹਨੂੰ ਦੇਖ ਕੇ ਆਏ ਸੀਗੀ ਉਹ ਸਾਨੂੰ ਉਹ ਸਾਡਾ ਕਾਫੀ ਅੱਛਾ ਨਾਨ ਬਚਮਨ ਤੋਂ ਅਸੀਂ ਉਹਨੂੰ ਜਾਣਦੇ ਸੀਗੇ ਉਸਦੇ ਫਾਦਰ ਸਰਦਾਰ ਬਲਦੇਵ ਸਿੰਘ ਜੀ ਉਹ ਵੀ ਮੇਰੇ ਫਾਦਰ ਨਾਲ ਹੀ ਗਵਰਨਮੈਂਟ ਜੌਬ ਕਰਦੇ ਸੀਗੇ ਰਿਟਾਇਰਡ ਨੇ ਔਰ ਉਹ ਲੜਕਾ 5-6 ਸਾਲ ਤੋਂ ਇੱਥੇ ਬੈਂਕ ਆਫ ਬਰੋਦਾ ਵਿੱਚ ਗਵਰਨਮੈਂਟ ਜੌਬ ਕਰ ਰਿਹਾ ਸੀਗਾ ਉਸਦੇ ਕਾਲ ਕਰਨ ਤੇ ਉਸਨੇ ਸਾਨੂੰ ਕੋਈ ਬੈਂਕ ਦੀ ਪਾਲਿਸੀ ਦੱਸੀ ਕਿ ਜੋ ਬੈਂਕ ਮੁਲਾਜ਼ਮ ਬੈਂਕ ਦੇ ਵਿੱਚ ਜੌਬ ਕਰਦੇ ਨੇ ਇਹ ਸਰਵਿਸ ਸਿਰਫ ਉਹਨਾਂ ਵਾਸਤੇ ਹੀ ਹੁੰਦੀ ਹੈ ਕਿ ਅਗਰ ਤੁਸੀਂ 1 ਸਾਲ ਵਾਸਤੇ ਕੋਈ 1 ਲੱਖ ਜਮਾ ਕਰਵਾਉਂਦੇ ਤਾਂ ਉੱਤੇ 20% ਵਿਆਜ ਮਿਲਦਾ ਹੈ ਇਸ ਤਰ੍ਹਾਂ ਕਹਿ ਕੇ ਉਹਨੇ ਸਾਨੂੰ ਦੱਸਿਆ ਕਿ ਸਾਲ ਦਾ 10 ਲੱਖ ਦਾ ਕੋਟਾ ਸੀ ਜਿਹਦੇ ਵਿੱਚ ਮੈਂ ਆਪਣੇ ਮਾਪੇ ਪਰਪ੍ਰਭਜੋਤ ਕੋਲ ਦਾ ਵੀ ਕੀਤਾ ਹੈ ਆਪਣੀ ਸਿਸਟਰ ਦਾ ਵੀ ਕੀਤਾ ਹੈ ਤੇ ਇਹ ਗੱਲ ਫਿਰ ਤੁਸੀਂ 4 ਲੱਖ ਦਾ ਕੋਟਾ ਮੇਰੇ ਕੋਲ ਰਹਿ ਗਿਆ ਹੈ ਔਰ ਤੁਸੀਂ ਕਰਵਾ ਲੋ ਤੁਹਾਨੂੰ 1 ਸਾਲ ਵਾਸਤੇ 20% ਵਿਆਜ ਮਿਲੇਗਾ ਤੇ ਚਲੋ ਉਸ ਦੀ ਗੱਲ ਮੰਨਨ ਤੇ ਉਸਨੇ ਦੋ ਚੈੱਕ ਦੀ ਡਿਮਾਂਡ ਕੀਤੀ ਜੋ ਕਿ ਉਹਨਾਂ ਮੈਂ ਦੇ ਕੇ ਆਈ ਸੀ ਪਰ ਉਸ ਨੂੰ ਮੈਂ ਕਿਹਾ ਕਿ ਕੋਈ ਮੈਸੇਜ ਵਗੈਰਾ ਨਹੀਂ ਆਇਆ ਜਾਂ ਕੋਈ ਡਾਕੂਮੈਂਟ ਵਗੈਰਾ ਉਹਦੇ ਵੱਲੋਂ ਨਹੀਂ ਦਿੱਤੇਗੇ ਜਦੋਂ ਮੇਰੇ ਬਾਰ ਬਾਰ ਕੁਛਣਦੇ ਮੈਂ ਕਿਹਾ ਗਿਆ ਕਿ ਉਸਨੇ ਬਾਰ ਬਾਰ ਇਹੀ ਕਿਹਾ ਕਿ ਮੈਂ ਤੁਹਾਨੂੰ ਆਂਦਾ ਜਾਂਦਾ ਫੜਾ ਦਾਂਗਾ ਜਾਂ ਫਿਰ ਮੈਂ ਘਰੇ ਦੇ ਜਾਾਂਗਾ ਕਿਉਂਕਿ ਉਹ ਸਾਡੇ ਦੋ ਗਲੀਆਂ ਛੱਡ ਕੇ ਹੀ ਉਸ ਦਾ ਘਰ ਸੀਗਾ ਉਹ ਵੀ ਮੱਲਾ ਸੰਤਨਗਰ ਦਾ ਹੀ ਵਸੀਏ ਤੇ ਫਿਰ ਉਸ ਤੋਂ ਬਾਅਦ ਜਦੋਂ ਨੂੰ ਕੁਛ ਨਹੀਂ ਦਿੱਤਾ ਗਿਆ ਫਿਰ ਉਸ ਤੋਂ ਬਾਅਦ 3 ਜੁਲਾਈ ਦੀ ਗੱਲ ਹੈ ਮੈਂ 2 ਲੱਖ ਰੁਪਏ ਆਪਣੇ ਮੰਮੀ ਦੇ ਅਕਾਊਂਟ ਵਿੱਚ ਕੈਸ਼ ਜਮ੍ਹਾਂ ਕਰਵਾਣ ਗਈ ਸੀ ਤੇ ਉਸ ਤੋਂ ਉਸਨੇ ਮੈਨੂੰ ਕੋਈ ਰਸੀਦ ਨਹੀਂ ਦਿੱਤੀ ਜਮ੍ਹਾਂ ਕਰਨ ਲੱਗਿਆ ਔਰ ਕਿਹਾ ਕਿ ਟਾਈਮ ਜ਼ਿਆਦਾ ਹੋ ਗਿਆ ਸੀ ਔਰ ਮੈਂ ਲੇਟ ਐਂਟਰੀ ਵਿੱਚ ਜਮ੍ਹਾਂ ਕਰ ਦਿੱਤੇ ਨੇ ਬਟ ਜਦੋਂ ਬੈਂਕ ਦਾ ਕੋਈ ਮੈਸੇਜ ਨਹੀਂ ਆਇਆ ਔਰ ਮੈਂ ਲਗਾਤਾਰ ਉਹਨੂੰ 20-25 ਦਿਨ ਪੁੱਛਦੀ ਰਹੀ ਪੁੱਛਦੀ ਰਹੀ ਫਿਰ ਅਗਸਤ ਵਿੱਚ 1.5 ਮਹੀਨੇ ਬਾਅਦ ਉਸਨੇ ਕਿਸੇ ਹੋਰ ਦੇ ਅਕਾਊਂਟ ਵਿੱਚੋਂ ਦਲਜੀਤ ਕੌਰ ਵਾਈਫ ਆਫ ਜਤਿੰਦਰ ਸਿੰਘ ਕੋ ਟੋਟਲ ਮਲਦੇ ਨੇ ਉਹਨਾਂ ਦੇ ਅਕਾਊਂਟ ਵਿੱਚ ਇਲੀਗਲੀ ਸਾਡੇ ਅਕਾਊਂਟ ਵਿੱਚ ਟਰਾਂਸਫਰ ਕਰ ਦਿੱਤੇ ਸਾਨੂੰ ਡਿਪੋਜ਼ਿਟ ਦਾ ਮੈਸੇਜ ਆਇਆ ਸੀ ਬਟ ਸਾਨੂੰ ਇਹ ਮੈਸੇਜ ਨਹੀਂ ਆਇਆ ਕਿ ਕਿਸੇ ਦੇ ਅਕਾਊਂਟ ਵਿੱਚੋਂ ਟਰਾਂਸਫਰ ਕੀਤੇ ਗਏ ਨੇ ਹੁਣ ਜਿਹਦੇ ਅਕਾਊਂਟ ਵਿੱਚੋਂ ਵੀ ਟਰਾਂਸਫਰ ਕੀਤੇ ਗਏ ਨੇ ਉਹਨਾਂ ਨੇ ਸਾਡੇ ਉਤੇ ਬੈਂਕ ਵਿੱਚ ਲਿਖਵਾ ਦਿੱਤਾ ਹੈ ਕਿ ਇਸ ਅਕਾਊਂਟ ਵਿੱਚ ਟਰਾਂਸ ਔਰ ਸਾਡੇ ਅਕਾਊਂਟ ਵਿੱਚੋਂ ਲੀਨ ਐਕਟੀਵਿਟੀ ਜਿਹੜੀ ਹੈ ਉਹ ਲੱਗਦੀ ਹੈ ਔਰ 2 ਲੱਖ ਜਿਹੜਾ ਉਹ ਵੀ ਅਸੀਂ ਕਢਵਾ ਨਹੀਂ ਸਕਦੇ ਇਸ ਕਰਕੇ ਉਹ ਟੋਟਲ ਜਿਹੜਾ ਹੈ 6 ਲੱਖ ਦਾ ਘਪਲਾ ਜਿਹੜਾ ਹੈ ਸਦਾਤਲ ਜਿੰਦਰ ਸਿੰਘ ਵੱਲੋਂ ਕੀਤਾ ਗਿਆ ਹੈ ਔਰ ਇਹ ਜਿਹੜੇ ਤੁਸੀਂ ਦੇਖ ਰਹੇ ਹੋ ਨਾਲ ਜਿੰਨੇ ਵੀ ਸਾਥੀ ਖੜੇ ਨੇ ਇਹਨਾਂ ਸਾਰਿਆਂ ਦੀ ਇੰਨੇ-ਇੰਨੇ ਅਮਾਊਂਟ ਹੈਗੀ ਹੈ ਨੀਅਰ ਅਬਾਊਟ ਔਰ ਇਹ ਬੈਂਕ ਵੱਲੋਂ ਬੈਂਕ ਵੱਲੋਂ ਇਹ ਦੱਸਿਆ ਗਿਆ ਹੈ ਕਿ ਨੀਅਰ ਅਬਾਊਟ 1.5 ਕਰੋੜ ਦਾ ਘਪਲਾ ਹੈਗਾ ਹੈ ਔਰ ਤਾ ਜਿੰਦਰ ਸਿੰਘ 18 ਦਸੰਬਰ ਦਾ ਇਹ ਤੋਂ ਫਰਾਰ ਰਹਿ ਗਿਆ ਹੈ ਔਰ ਨਵੇਂ ਸਾਲ ਵਾਲੇ ਦਿਨ ਸਾਨੂੰ ਮੈਨੂੰ ਜਦੋਂ ਇਹ ਸਾਰੀ ਗੱਲ ਪਤਾ ਲੱਗੀ ਸੀ ਤੇ ਮੈਂ ਉਸ ਨੂੰ ਮੈਸੇਜ ਕਾਲ ਕੀਤੀ ਉਸਨੇ ਮੇਰਾ ਕੋਈ ਕਾਲ ਨਹੀਂ ਉਠਾਇਆ ਔਰ ਮੈਸੇਜ ਵਿੱਚ ਉਹਨੇ ਮੈਨੂੰ ਜਵਾਬ ਦਿੱਤਾ ਹੈ ਜਿਹਦੇ ਵੀ ਮੇਰੇ ਕੋਲ ਪ੍ਰੂਫ ਵੀ ਹੈਗੇ ਨੇ ਉਹਦੇ ਵਿੱਚ ਉਹਨੇ ਇਹ ਕਿਹਾ ਹੈ ਕਿ ਤੁਹਾਡੇ ਪੈਸੇ ਤੁਹਾਨੂੰ ਵਾਪਸ ਮਿਲ ਜਾਣਗੇ ਪਰ ਇਹ ਸਭ ਤੋਂ ਨਿਕਲਣ ਤੋਂ ਬਾਅਦ ਪਰ ਉਸ ਤੋਂ ਬਾਅਦ ਉਸਨੇ ਮੈਨੂੰ WhatsApp ਤੋਂ ਬਲੌਕ ਕਰ ਦਿੱਤਾ ਨੰਬਰ ਵੀ ਬਲੌਕਿੰਗ ਵਿੱਚ ਪਾ ਦਿੱਤਾ ਹੈ ਔਰ ਮੈਂ ਮੈਨੂੰ ਲੱਗਦਾ ਹੈ ਕਿ ਇਸ ਵਿੱਚ ਉਹਦਾ ਇਕੱਲੇ ਦਾ ਕੋਈ ਹੱਥ ਨਹੀਂ ਹੈਗਾ ਹੋਰ ਵੀ ਕੋਈ ਸ਼ਾਮਿਲ ਨੇ ਪਰ ਉਹਨਾਂ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਹੈਗੀ ਸਾਡੀ ਇਹ ਉਹਦੇ ਖਿਲਾਫ ਅਸੀਂ ਐਸਐਸਪੀ ਦੇ ਆਫਿਸ ਤੋਂ ਵੀ ਕੰਪਲੇਂਟ ਕੀਤੀ ਹੋਈ ਹੈ ਜਦੋਂ ਸਾਨੂੰ ਕੰਪਲੀਟ ਨੰਬਰ ਮਿਲਿਆ ਹੁਣ ਸਾਡੀ ਇਹੀ ਰਿਕਵੈਸਟ ਹੈ ਕਿ ਸਾਡਾ ਕੋਈ ਨਾ ਕੋਈ ਮਸਲਾ ਜਿਹੜਾ ਹੈ ਉਹ ਹੱਲ ਕੀਤਾ ਜਾਏ ਪਤੰਜਿੰਦਰ ਸਿੰਘ ਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇ ਮਨ ਹੈ ਜੋ ਜਿੱਥੇ ਉਹ ਰਹਿ ਰਹੇ ਨੇ ਕਿਉਂਕਿ ਉਹਦੇ ਮਾਤਾ ਪਿਤਾ ਘਰ ਵਾਪਸ ਆ ਚੁੱਕੇ ਨੇ ਤੇ ਉਹ ਮਕਾਨ ਸੇਲ ਕਰਕੇ ਇੱਥੋਂ ਜਾ ਨਹੀਂ ਸਕਦਾ ਬੈਂਕ ਵਾਲਿਆਂ ਦੇ ਜਿਹੜੇ ਪਹਿਲੇ ਮੈਨੇਜਰ ਸੀ ਉਹ ਸਾਰਾ ਸਟਾਫ ਤੇ ਟਰਾਂਸਫਰ ਹੋ ਚੁੱਕਾ ਹੈ ਮੈਨੇਜਰ ਨੂੰ ਵੀ ਮੈਂ ਬਹੁਤ ਕੁਝ ਪੁੱਛਿਆ ਸੀ ਬਸ ਉਹ ਸਾਨੂੰ ਇਹੀ ਕਹਿੰਦੇ ਕਿ ਜਿਹੜੀ ਉਹਦੀ ਵਾਈਫ ਹੈ ਮਨਦੀਪੌਰ ਜਿਆਦਾ ਟਰਾਂਜੈਕਸ਼ਨ ਜਿਹੜੀਆਂ ਨੇ ਉਹ ਉਦੇ ਫਾਦਰ ਇਨ ਲਾ ਕੁਲ ਕਾਫੀ ਪ੍ਰਾਪਰਟੀ ਹੈਗੇ ਤੁਸੀਂ ਉਹਨਾਂ ਨੂੰ ਕੋ ਕਹੋ ਕਿ ਉਹ ਵੇਚ ਗਏ ਤੇ ਆਪਣੇ ਜੁਆਇਨ ਨੂੰ ਜੁ ਬਚਾ ਲੈਣਾ ਬਟ ਬੈਂਕ ਵਾਲਿਆਂ ਨੇ ਕੋਈ ਸਾਡੀ ਕੋਈ ਖਾਸ ਗੱਲ ਨਹੀਂ ਸੁਣੀ ਹੈਗੀ